ਇੰਟਰਨੈਸ਼ਨਲ ਲੈਵਲ ਦਾ ਡਿਜ਼ਾਈਨ ਆ ਜੀ, ਇਹਦੇ ਵਿੱਚ ਕਦੇ ਵੀ ਮਿੱਟੀ ਨਹੀਂ ਖੜੂਗੀ। ਤੁਸੀਂ ਗੋਲੀ ਬੀਜਣੀ ਆ, ਇਹਦੇ ਵਿੱਚ ਇੱਕ ਛੋਟੀ ਡੱਬੀ ਦਿੰਨੇ ਆ, ਔਰ ਤੁਸੀਂ ਮਿੱਟੀ ਦਾ ਦੂਰ ਦੀ ਗੱਲ, ਜੇ ਇਹਨੂੰ ਪਾਣੀ ਦੇ ਵਿੱਚ ਵੀ ਚਲਾਉਂਗੇ ਨਾ ਤਾਂ ਵੀ ਬੈਰਿੰਗਾਂ ਨੂੰ ਪਾਣੀ ਤੱਕ ਨਹੀਂ ਜਾਣਾ। ਜੇ ਪੁੱਠਾ ਗੇੜਾ ਹੋਊਗਾ ਤਾਂ ਇੱਥੇ ਟਿਕ ਟਿਕ ਕਰੀ ਜਾਣਾ, ਉੱਪਰੋਂ ਪਟਾ ਨਹੀਂ ਘੁਮਾਉਣਾ। ਕਿ 11 ਤਰ੍ਹਾਂ ਦੇ ਮਾਡਲ ਬਣਦੇ ਨੇ, 2 ਰੋ, 3 ਰੋ, 4 ਰੋ, ਬੈੱਡ ਪਲੈਂਟਰ, ਤਵੀਆਂ ਵਾਲੀਆਂ। ਜਿਹੜੀ ਸਾਡੀ ਆਟੋਮੈਟਿਕ ਮਸ਼ੀਨ ਆ, ਇਹ Z series ਦੇ ਵਿੱਚ ਆ ਜੀ। ਤੁਹਾਨੂੰ ਇਹਦੇ ਵਿੱਚ ਮੈਂ ਇੱਕ ਪੁਆਇੰਟ ਇਹ ਜਿਹਾ ਦੱਸੂਗਾ ਜੀ ਜੋ ਇਹ ਮਸ਼ੀਨ ਨੂੰ ਬਹੁਤ ਹੀ ਖਾਸ ਬਣਾਉਂਦੀ ਹੈ ਜੀ, ਜੋ ਕਿ ਹੁਣ ਤੱਕ ਅਸੀਂ ਸੋਸ਼ਲ ਮੀਡੀਆ ਤੇ ਕੋਈ ਵੀ ਵੀਡੀਓ ਨਹੀਂ ਉਹਦੀ ਚੜਾਈ ਹੈ ਨਾ, ਜਿਹੜਾ ਸੀ ਪੁਆਇੰਟ ਉਹਦਾ ਕਾਰਨ ਆ ਜੀ। ਆਜੋ ਤੁਹਾਨੂੰ ਕਿਸਾਨ ਵੀਰੋ ਤੁਹਾਨੂੰ ਦੱਸਾਂ। ਇਹਦੇ ਵਿੱਚ ਜੀ ਅਸੀਂ ਆ ਡੱਬੀਆਂ ਲਾਈਆਂ ਨੇ, ਇਹ ਐਂ ਸਮਝ ਲਓ ਜੀ ਇੰਟਰਨੈਸ਼ਨਲ ਲੈਵਲ ਦਾ ਡਿਜ਼ਾਈਨ ਆ ਜੀ। ਇਹਦੇ ਵਿੱਚ ਕਦੇ ਵੀ ਮਿੱਟੀ ਨਹੀਂ ਖੜੂਗੀ, ਕਿਉਂਕਿ ਜਿਹੜੀਆਂ ਦੂਜੀਆਂ ਡੱਬੀਆਂ ਹੁੰਦੀਆਂ ਨੇ ਜਦੋਂ ਮਿੱਟੀ ਖੜਦੀ ਹੈ ਜੀ ਉਦੋਂ ਮਿਸਿੰਗ ਮਾਰਨ ਲੱਗ ਜਾਂਦੀਆਂ ਨੇ। ਹੁਣ ਕੋਈ ਵੀ ਉਹਨੂੰ ਐਵੇਂ ਤਾਂ ਹੈਗਾ ਨਹੀਂ ਕਿ ਐਵੇਂ ਮਿੱਟੀ ਜੰਮ ਗਈ ਉਹਨੂੰ ਸਾਫ਼ ਕਰੂਗਾ ਨਾ ਜੀ, ਉਦੋਂ ਟਾਈਮ ਦੀ ਸ਼ਾਰਟੇਜ ਇਹੀ ਜਿਹੀ ਹੁੰਦੀ ਆ। ਤਾਂ ਇਹਦੇ ਵਿੱਚ ਤੁਹਾਨੂੰ ਕਦੇ ਕੋਈ ਦਿੱਕਤ ਨਹੀਂ ਆਊਗੀ। ਤੁਸੀਂ ਗੋਲੀ ਬੀਜਣੀ ਆ, ਇਹਦੇ ਵਿੱਚ ਇੱਕ ਛੋਟੀ ਡੱਬੀ ਦਿੰਨੇ ਆ, ਉਹ ਲੌਕ ਹੋ ਜਾਂਦੀ ਆ, ਤੁਸੀਂ ਗੋਲੀ ਬੀਜ ਸਕਦੇ ਹੋ, ਠੀਕ ਆ ਨਾ ਜੀ। ਡਿਸਕਾਂ ਲਾਈਆਂ ਨੇ ਜੀ, ਹੱਬਾਂ ਬਾਹਰ ਦੀ ਨੇ ਤੇ ਵਾਟਰਪ੍ਰੂਫ ਹੱਬਾਂ ਨੇ ਜੀ। ਵਾਟਰਪ੍ਰੂਫ ਦਾ ਮਤਲਬ ਇੱਕ ਹੱਬ ਦੇ ਵਿੱਚ ਇੱਕ ਸਾਈਡ ਤੇ ਰਿੰਗ ਪਿਆ ਹੋਇਆ, ਇੱਕ ਸਾਈਡ ਤੇ ਪਈ ਹੋਈ ਹੈ ਸੀਲ। ਤੁਸੀਂ ਮਿੱਟੀ ਦਾ ਦੂਰ ਦੀ ਗੱਲ, ਜੇ ਇਹਨੂੰ ਪਾਣੀ ਦੇ ਵਿੱਚ ਵੀ ਚਲਾਉਂਗੇ ਨਾ ਤਾਂ ਵੀ ਬੈਰਿੰਗਾਂ ਨੂੰ ਪਾਣੀ ਤੱਕ ਨਹੀਂ ਜਾਣਾ, ਇੰਨੀਆਂ ਵਾਟਰਪ੍ਰੂਫ ਬਣਾਈਆਂ। ਹੋਰ ਮੈਂ ਇੱਕ ਦੋ ਪੁਆਇੰਟ ਹੋਰ ਕਿਸਾਨ ਵੀਰੋ ਤੁਹਾਨੂੰ ਖਾਸ ਦੱਸੂਗਾ ਇਹ ਮਸ਼ੀਨ 'ਚ। ਜਿਵੇਂ ਆਹ ਸਾਈਡ ਕਵਰ ਆ ਜੀ, ਇਹਨੂੰ ਆਪਾਂ ਖੋਲਾਂਗੇ ਤਾਂ ਇਹਦੇ ਵਿੱਚ ਅਸੀਂ ਇੱਕ ਕਲੱਚ ਲਾਇਆ ਹੋਇਆ। ਇਹ ਕਲੱਚ ਆਪਣਾ ਡੱਬੀਆਂ ਟੁੱਟਣ ਦਾ ਕਾਰਨ ਕੀ ਹੁੰਦਾ ਜ਼ਿਆਦਾ? ਦੇਖੋ ਜਦੋਂ ਪੁੱਠਾ ਗੇੜਾ ਆਂਦਾ ਤਾਂ ਜਾਂ ਤਾਂ ਡੱਬੀ ਟੁੱਟੂਗੀ ਜਾਂ ਆਲੂ ਨੂੰ ਕੱਟੂਗੀ। ਤਾਂ ਇਹਦੇ ਵਿੱਚ ਅਸੀਂ ਕਲੱਚ ਲਾਇਆ ਹੋਇਆ, ਜੇ ਪੁੱਠਾ ਗੇੜਾ ਹੋਊਗਾ ਤਾਂ ਇੱਥੇ ਟਿਕ ਟਿਕ ਕਰੀ ਜਾਣਾ, ਉੱਪਰੋਂ ਪਟਾ ਨਹੀਂ ਘੁਮਾਉਣਾ। ਗਰਾਰੀ ਬਦਲਣ ਦਾ ਬਹੁਤ ਹੀ ਸੌਖਾ ਤਰੀਕਾ ਦਿੱਤਾ। ਚਾਬੀ ਆ ਜੀ, ਚਾਬੀ ਨਾਲ ਚੈਗਨਟ ਖੁੱਲ ਜਾਂਦਾ, ਗਰਾਰੀ ਕੱਢੋ ਦੂਜੀ ਪਾਓ, ਕੋਈ ਚੈਨ ਛੋਟੀ ਵੱਡੀ ਨਹੀਂ ਕਰਨੀ। ਆਹ ਸਪਰਿੰਗ ਨੇ ਆਪੇ ਟਾਈਟ ਕਰ ਲੈਣਾ। ਤਾਂ ਮੈਂ ਇਹੀ ਕਹਿਣਾ ਜੀ ਕਿਸਾਨ ਵੀਰੋ, ਇੱਕ ਵਾਰੀ ਤੁਸੀਂ ਮਸ਼ੀਨ ਲੈਣੀ ਆ ਤਾਂ ਇੱਕ ਵਾਰੀ ਸਾਡੀ ਫੈਕਟਰੀ 'ਚ ਜ਼ਰੂਰ ਵਿਜ਼ਿਟ ਕਰੋ। ਮਸ਼ੀਨ ਜਿੱਥੋਂ ਮਰਜ਼ੀ ਲਓ, ਇੱਕ ਵਾਰੀ ਸਾਡੇ ਕੋਲ ਆ ਕੇ 11 ਤਰ੍ਹਾਂ ਦੇ ਮਾਡਲ ਬਣਦੇ ਨੇ, 2 ਰੋ, 3 ਰੋ, 4 ਰੋ, ਬੈੱਡ ਪਲੈਂਟਰ, ਤਵੀਆਂ ਵਾਲੀਆਂ ਬਿਨਾਂ ਤਵੀਆਂ ਤੋਂ, ਤਾਂ ਇੱਕ ਵਾਰੀ ਜ਼ਰੂਰ ਦੇਖੋ। ਅਸੀਂ ਬਹੁਤ ਤੁਹਾਡੇ ਲਈ ਅਸੀਂ ਖਾਸ ਤੌਰ ਬਹੁਤ ਯਾਨੀ ਕਿ ਨਵੀਂ ਟੈਕਨੀਕਾਂ ਨਾਲ ਮਸ਼ੀਨ ਬਣਾ ਰਹੇ ਹਾਂ। ਸਾਡੇ ਲਈ ਵੀ ਸਿਰਫ ਦੋ ਹੀ ਕੰਮ ਨੇ, 9 ਮਹੀਨੇ ਅਸੀਂ ਆਟੋਮੈਟਿਕ ਪੋਟੈਟੋ ਪਲਾਂਟਰ ਬਣਾਉਣਾ, 3 ਮਹੀਨੇ ਪੋਟੈਟੋ ਡਿੱਗਣਾ। ਸਾਡਾ ਦਿਮਾਗ ਆ ਸਾਰਾ ਇਹੀ ਮਸ਼ੀਨਾਂ ਤੇ ਲੱਗਿਆ ਹੋਇਆ। ਤੁਹਾਨੂੰ ਪਤਾ ਹੀ ਹੈ ਜੀ, ਜਦੋਂ ਆਪਾਂ ਇੱਕੋ ਹੀ ਕੰਮ ਤੇ ਹਨਾ ਸਾਰਾ ਸਾਲ ਕਰੀ ਜਾਣਾ, ਤਾਂ ਉਹਦੇ ਵਿੱਚ ਅਸੀਂ ਯਾਨੀ ਕਿ ਬੰਦਾ ਸੁਧਾਰ ਹੀ ਕਰਦਾ ਹਨਾ। ਤਾਂ ਇੱਕ ਵਾਰੀ ਆਓ ਸਾਡੀ ਫੈਕਟਰੀ 'ਚ। ਆਉਣ ਦਾ address RS Gurdev Agro Industry, near Nabha Kanchian, Sua Road, Bhawanigarh, ਜ਼ਿਲ੍ਹਾ ਸੰਗਰੂਰ।